ਹਾਂਜੀ, ਸਤਿ ਸ਼੍ਰੀ ਅਕਾਲ ਜੀ। Advocate Gurpyar Singh, Punjab and Haryana High Court. ਕਿਸਾਨ ਅੰਦੋਲਨ ਜਿਹੜਾ ਚੱਲ ਰਿਹਾ ਹੈ, ਆਪਦੇ ਰਾਈਟਸ ਲੈਣ ਦੇ ਲਈ, ਆਪਦੀਆਂ ਮੰਗਾਂ ਪੂਰੀਆਂ ਕਰਨ ਦੇ ਲਈ, according to the Constitution of India protest ਕਰਨਾ ਪੀਸਫੁਲੀ, ਉਹ ਉਹਨਾਂ ਦਾ ਰਾਈਟ ਹੈ। ਹਰਿਆਣਾ ਜਿਹੜੀ ਗਵਰਨਮੈਂਟ ਕਰ ਰਹੀ ਹੈ ਜਾਂ ਉੱਥੇ ਜਾ ਕੇ, ਪਹਿਲੀ ਗੱਲ ਤਾਂ ਉਹਨਾਂ ਲਵੇ ਇਦਾਂ ਦਾ ਕੋਈ ਰਾਈਟਸ ਨਹੀਂ ਸੀ। ਤੁਸੀਂ ਜਦੋਂ ਉਹ ਪੀਸਫੁਲ ਆ ਰਹੇ ਨੇ ਦਿੱਲੀ ਜਾਣ ਦੇ ਲਈ, ਦਿੱਲੀ ਵੀ ਦੇਸ਼ ਦੀ ਰਾਜਧਾਨੀ ਹੈ, ਉੱਥੇ ਜਾ ਸਕਦਾ ਕੋਈ ਵੀ ਬੰਦਾ ਜਾ ਸਕਦਾ ਪੀਸਫੁਲੀ, ਉੱਥੇ ਉਹਨਾਂ ਨੇ ਪ੍ਰੋਟੈਸਟ ਕਰਨ ਦੇ ਲਈ ਵੀ ਜਾ ਸਕਦਾ। ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਜਿਹੜੀ ਲਾਅ ਦੀ ਆਪਾਂ ਗੱਲ ਕਹਿੰਦੇ ਆ, ਜਿਵੇਂ ਆਪਣੀ ਪੰਜਾਬ ਸਰਕਾਰ ਵੀ ਲਾਅ ਆਰਡਰ ਨੂੰ ਮੇਨਟੇਨ ਰੱਖਣਾ, ਤਾਂ ਮੈਨੂੰ ਇਹ ਚੀਜ਼ ਦੀ ਸਮਝ ਨਹੀਂ ਆਉਂਦੀ ਕਿ ਹਰਿਆਣਾ ਗਵਰਨਮੈਂਟ ਦੇ ਉੱਪਰ ਜਿਹੜਾ ਇੰਡੀਅਨ ਕਨਸਟੀਟਿਊਸ਼ਨ ਉਹ ਲਾਗੂ ਨਹੀਂ ਹੁੰਦਾ। ਕੀ ਉਹਨਾਂ ਦੀ ਜਿਹੜੀ ਪੁਲਿਸ ਹੈ, ਉਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਪ੍ਰਾਈਵੇਟ ਡਿਫੈਂਸ ਕੀ ਹੁੰਦਾ ਹੈ? ਉਹਨਾਂ ਨੂੰ ਇਹ ਨਹੀਂ ਪਤਾ ਵੀ ਕਦੋਂ ਅਟੈਕ ਕਰਨਾ ਹੈ? ਉਹਨਾਂ ਨੂੰ ਇਹ ਕਿਹਨੇ ਰਾਈਟ ਦਿੱਤਾ ਵੀ ਤੁਸੀਂ ਰੋਡ ਬਲੌਕ ਕਰ ਦਿਓ ਤੇ ਇਹਨਾਂ ਨੂੰ ਅੱਗੇ ਲੰਘਣ ਨਾ ਦਿਓ? ਟੋਟਲੀ ਵਾਇਲ ਸਭ ਨੂੰ ਦਿਸ ਰਿਹਾ ਹੈ। ਮਾਨਯੋਗ ਸੁਪਰੀਮ ਕੋਰਟ ਨੂੰ ਵੀ ਮੈਂ ਬੇਨਤੀ ਕਰੂੰਗਾ, ਪੰਜਾਬ ਐਂਡ ਹਰਿਆਣਾ ਨੂੰ ਵੀ ਬੇਨਤੀ ਕਰੂੰਗਾ, ਸਾਰੀਆਂ ਬਾਰ ਐਸੋਸੀਏਸ਼ਨ ਜਿੰਨੀਆਂ ਵੀ ਹੈਗੀਆਂ ਨੇ, ਵੀ ਵਕੀਲ ਜੋ ਭਾਈਚਾਰਾ ਇਹਨਾਂ ਦੇ ਸਾਹਮਣੇ ਆਉਣ ਵੀ ਟੋਟਲੀ ਤੁਸੀਂ ਇੱਥੇ ਜਿਹੜਾ ਫੰਡਾਮੈਂਟਲ ਰਾਈਟ ਨੇ, ਆਰਟੀਕਲ ਇੱਕੀ ਰਾਈਟ ਟੂ ਮੂਵ ਵੀ ਜਿਹੜਾ ਹੈਗਾ, ਤੁਸੀਂ ਉਹ ਵੀ ਵਾਇਲੇਟ ਕਰ ਰਹੇ ਹੋ। ਉਹ ਤਾਂ ਵਿਚਾਰੇ ਪੀਸਫੁਲ ਆਪਦੇ ਮੰਗਾਂ ਕਰਨ ਦੇ ਲਈ ਪੀਸਫੁਲ ਜਾ ਰਹੇ ਨੇ। ਉਹਨਾਂ ਦੇ ਵੱਲੋਂ ਹੁਣ ਜਿਵੇਂ ਆਂਸੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ, ਉੱਥੇ ਗੋਲੀਆਂ ਚਲਾਈ ਜਾਂਦੀਆਂ ਨੇ, ਚਾਹੇ ਉਹ ਅਸਲੀ ਚਲਾਈ ਜਾ ਰਹੀਆਂ ਨੇ, ਚਾਹੇ ਉਹ ਪਿੱਤਲ ਦੀਆਂ ਚਲਾਈਆਂ ਜਾ ਰਹੀਆਂ ਨੇ, ਜੋ ਵੀ ਹੈ, ਬਟ ਹਾਨੀ ਤਾਂ ਬਾਡੀ ਨੂੰ ਇੰਜਰੀ ਤਾਂ ਪਹੁੰਚ ਰਹੀ ਹੈ ਨਾ ਪਬਲਿਕ ਦੇ ਨੂੰ। ਉਹ ਕਿਹਨਾਂ ਨੇ ਅਧਿਕਾਰ ਦੇ ਦਿੱਤਾ? ਸਾਡੇ ਵੱਲੋਂ ਜਾਂ ਕੋਈ ਆਪਣੇ ਲੋਕਾਂ ਦੇ ਵੱਲੋਂ, ਕਿਸਾਨਾਂ ਦੇ ਵੱਲੋਂ ਤਾਂ ਕੋਈ ਉਹਦੇ ਉੱਪਰ ਇਹ ਨਹੀਂ ਹੈਗਾ ਵੀ ਉਹਨਾਂ ਦੇ ਉੱਪਰ ਕੋਈ ਅਟੈਕ ਕੀਤਾ ਗਿਆ ਹੋਵੇ ਵੀ ਉਹ ਡਿਫੈਂਸ ਦੇ ਵਿੱਚ ਚਲਾ ਰਹੇ ਨੇ। ਉਹਨਾਂ ਨੇ ਬੈਰੀਕੇਡਸ ਲਾਏ ਹੋਏ ਨੇ, ਉਹ ਉੱਥੇ ਬੈਠੇ ਨੇ, ਉਹ ਤਾਂ ਖੁਦ ਕਹਿ ਰਹੇ ਨੇ ਨਾ। ਉਹਨਾਂ ਦੇ ਕਿਸੇ ਵੀ ਅਥਾਰਟੀ ਪਰਸਨ ਨੇ, ਜੋ ਕਿਸਾਨ ਦੇ ਜਿਹੜੇ ਆਗੂ ਨੇ ਮੇਨ, ਜਿਨ੍ਹਾਂ ਦੇ ਮੀਟਿੰਗਾਂ ਚੱਲ ਰਹੀਆਂ, ਉਹਨਾਂ ਨੇ ਤਾਂ ਹਾਲੇ ਕਹੀ ਨਹੀਂ ਹੈਗਾ ਵੀ ਤੁਸੀਂ ਉਹਨੂੰ ਜਾ ਕੇ ਤੁਸੀਂ ਤੋੜੋ ਜਾ ਕੇ ਬੈਰੀਕੇਡਸ ਨੂੰ, ਤਾਂ ਤੁਸੀਂ ਅੱਗੇ ਲੰਘੋ, ਹਨਾ। ਉਹ ਤਾਂ ਬਾਅਦ ਦਾ ਮਸਲਾ ਵੀ ਹੋਣਾ ਜਾਂ ਨਹੀਂ ਹੋਣਾ, ਕੀ ਸ਼ਾਇਦ ਇੱਥੇ ਹੀ ਹੱਲ ਹੋ ਜੇ। ਬਟ ਮੈਂ ਇਹੀ ਸਵਾਲ ਹਰਿਆਣਾ ਗਵਰਨਮੈਂਟ ਦੇ ਉੱਪਰ ਜਾਂ ਮੋਦੀ ਗਵਰਨਮੈਂਟ ਨੂੰ ਆਪਾਂ ਇਹ ਕਰਨਾ ਚਾਹੁੰਦੇ ਹਾਂ ਵੀ ਤੁਹਾਡੇ ਲਈ ਜਿਹੜੇ ਸੰਵਿਧਾਨ ਦਾ ਤੁਸੀਂ ਰਾਈਟਸ ਨੇ ਜਿਹੜੇ ਪਬਲਿਕ ਦੇ, ਮਾਨਯੋਗ ਸੁਪਰੀਮ ਕੋਰਟ ਨੇ ਬਹੁਤ ਵਾਰ ਕਲੀਅਰ ਗੱਲ ਕੀਤੀ ਹੈ ਵੀ ਕੋਈ ਵੀ ਬੰਦਾ ਕਿਸੇ ਲਵੇ ਵੀ ਅਧਿਕਾਰ ਨਹੀਂ, ਚਾਹੇ ਉਹ ਕਿਸੇ ਵੀ ਲੈਵਲ ਦਾ ਬੰਦਾ ਹੋਵੇ, ਕਿਸੇ ਦੇ ਵੀ ਫੰਡਾਮੈਂਟਲ ਰਾਈਟ ਵਾਇਲੇਟ ਨਹੀਂ ਕਰ ਸਕਦਾ। ਇੱਥੇ ਤਾਂ ਸਰੇਆਮ ਹੀ ਹੋ ਰਹੇ ਨੇ ਹੋਰਨਾਂ ਗਵਰਨਮੈਂਟ। ਹੁਣ ਦੂਜੀ ਗੱਲ, ਹੁਣ ਮੰਨ ਲਓ ਪਹਿਲਾਂ ਤਾਂ ਪੁਲਿਸ ਨੇ ਇਹੀ ਚੀਜ਼ ਇਸ ਉੱਤੇ ਵੀ ਸੁਓ ਮੋਟੋ ਚਲਾਉਣਾ ਚਾਹੀਦਾ ਵੀ ਤੁਸੀਂ ਇਹਦਾ ਰਾਈਟ ਤੁਹਾਡਾ ਕਿੱਥੋਂ ਤੋਂ ਆ, ਵੀ ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਵੀ ਤੁਸੀਂ ਇੱਥੇ ਬੈਰੀਕੇਡਸ ਲਾਓ, ਇੱਥੇ ਇਹਨਾਂ ਦੇ ਉੱਤੇ ਤੁਸੀਂ ਐਂ ਦਾ ਅਟੈਕ ਕਰੋ, ਜੋ ਹਲੇ ਉਹ ਕੁਛ ਕਰ ਹੀ ਨਹੀਂ ਰਹੇ ਹੈਗੇ। ਪੀਸਫੁਲ ਪ੍ਰੋਟੈਸਟ ਦੇ ਵਿੱਚ ਉਹਨਾਂ ਦੇ ਆਰਟੀਕਲ ਤੁਸੀਂ ਵਾਇਲੇਟ ਕਰ ਰਹੇ ਹੋ, ਉਹਦੇ ਖਿਲਾਫ ਵੀ ਉਹਨਾਂ ਦੇ ਉੱਤੇ ਹੋਣਾ ਚਾਹੀਦਾ। ਦੂਜੀ ਜਿਹੜੀ ਉਹਨਾਂ ਨੂੰ ਇੰਜਰੀ ਮਿਲ ਰਹੀ ਹੈ, ਇੱਕ ਡਿਫੈਂਸ ਐਵੀਡੈਂਸ, ਡਿਫੈਂਸਿਵ ਡਿਫੈਂਸ ਵੀ ਹੁੰਦਾ ਇਹਦੇ ਵਿੱਚ ਵੀ ਮੰਨ ਲਓ ਕੋਈ ਵੀ ਤੁਹਾਡਾ ਪਬਲਿਕ ਸਰਵੈਂਟ ਹੈ, ਤੁਹਾਡੇ ਉੱਪਰ ਕੋਈ ਇਹੋ ਜਿਹਾ ਅਟੈਕ ਕਰਦਾ ਵੀ ਤੁਹਾਡੀ ਜਾਨ ਨੂੰ ਖਤਰਾ ਹੈ। ਹੁਣ ਉਹ ਇੱਕ ਬਾਈ ਦੀ ਉੱਥੇ ਅੱਖ ਹਨਾ ਜਾ ਸਕਦੇ, ਅੱਖ ਦੀ ਨਿਗਾਹ ਦੀ ਕੁਛ ਰੋਸ਼ਨੀ ਉਹਦੇ ਵਿੱਚ ਗਈ ਹੈ, ਜੇ ਅੱਖ ਦੇ ਉੱਪਰ ਕੁਛ ਹੋ ਕੀ ਉੱਥੇ ਅਸੀਂ ਡਿਫੈਂਸ ਨਹੀਂ? ਜੇ ਅਸੀਂ ਪੁਲਿਸ ਵਾਲੇ ਨੂੰ ਜਾ ਕੇ ਉੱਥੇ ਕੁੱਟ ਦਈਏ ਵੀ ਸਾਡੇ ਉੱਪਰ ਇਹ ਚੀਜ਼ ਹੈ, ਫਿਰ ਤੁਸੀਂ ਉੱਥੇ ਉੱਥੇ ਇੱਕ ਸੌ ਚੁਤਾਲੀ ਦਾ ਵੀ ਕਰੋਗੇ, ਇੱਕ ਸੌ ਚੁਤਾਲੀ ਸੀ ਆਰ ਪੀ ਸੀ ਵੀ ਉੱਥੇ ਅਸੀਂ ਲਾਗੂ ਕੀਤੀ ਹੋਈ ਸੀ, ਭਾਈ ਇਹਨਾਂ ਨੇ ਐਂ ਕੀਤਾ ਸੀ ਤਾਂ ਕਰਕੇ ਇਹਨਾਂ ਦੇ ਅਟੈਕ ਕੀਤਾ।
ਫਿਰ ਉੱਥੇ ਸਾਡਾ ਵੀ ਅਧਿਕਾਰ ਬਣਦਾ ਨਾ ਵੀ ਭਾਈ ਜੇ ਸਾਡੇ ਉੱਤੇ ਅਟੈਕ ਹੋ ਰਿਹਾ ਤਾਂ ਫਿਰ ਅਸੀਂ ਵੀ ਅਟੈਕ ਕਰੀਏ। ਇਹ ਵੀ ਗੱਲ ਗਲਤ ਹੈ। ਫਿਰ ਉੱਥੇ ਜੰਗ ਦਾ ਮਾਹੌਲ ਨਹੀਂ ਨਾ ਬਣਨਾ ਚਾਹੀਦਾ ਹੈਗਾ। ਇਸ ਕਰਕੇ ਮੈਂ ਬੇਨਤੀ ਕਰੂੰਗਾ ਮੋਦੀ ਸਰਕਾਰ ਨੂੰ ਵੀ, ਵਾਰ-ਵਾਰ ਇਸ ਵੀਡੀਓ ਦੇ ਰਾਹੀਂ ਕਹਿ ਰਿਹਾ ਤੇ ਐਜ਼ ਐਨ ਐਡਵੋਕੇਟ ਮੈਂ ਇਹ ਵੀ ਗੱਲ ਕਹੂੰਗਾ ਵੀ ਭਾਈ ਜਿਹੜੇ ਤੁਸੀਂ ਇਹ ਫੰਡਾਮੈਂਟਲ ਰਾਈਟ ਵਾਇਲੇਟ ਕਰ ਰਹੇ ਹੋ ਨਾ ਕਿਸਾਨਾਂ ਦੇ, ਇਹ ਤੁਸੀਂ ਛੱਡ ਦਿਓ। ਉਹਨਾਂ ਪੀਸਫੁਲ ਪ੍ਰੋਟੈਸਟ ਕਰ ਰਹੇ ਨੇ, ਉਹ ਆਗੂਆਂ ਦੀ ਅਥਾਰਟੀ ਦੇ ਨਾਲ ਹੀ ਅੱਗੇ ਜਾਣਗੇ। ਅੱਗੇ ਜਾਣ ਕੇ ਆਪਦਾ ਪੀਸਫੁਲ ਹੀ ਬਹਿ ਕੇ ਉੱਥੇ ਉਹਨਾਂ ਨਾਲ, ਸਰਕਾਰ ਦੇ ਨਾਲ ਜੋ ਵੀ ਗੱਲ ਉਹ ਸਰਕਾਰ ਨੂੰ ਜਿਵੇਂ ਠੀਕ ਲੱਗੂ, ਕਿਸਾਨਾਂ ਨੂੰ ਜਿਵੇਂ ਠੀਕ ਲੱਗੂ ਉਵੇਂ ਚੱਲੂ। ਕੋਈ ਮਾਰ ਕੁੱਟ ਵਾਲੀ ਇੱਥੇ ਕੋਈ ਸਾਡੇ ਵੱਲੋਂ ਵੀ ਕੋਈ ਉਹ ਨਹੀਂ ਹੋ ਰਿਹਾ, ਤੁਹਾਡੇ ਵੱਲੋਂ ਵੀ ਇਹ ਚੀਜ਼ ਨਾ ਹੋਵੇ। ਇਸ ਕਰਕੇ ਮੈਂ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੂੰ ਜੋ ਹਲੇ ਰਿਟ ਪਟੀਸ਼ਨ ਡਾਇਰੈਕਸ਼ਨਸ ਪੈਂਡਿੰਗ ਨੇ, ਉਹਦੇ ਵਿੱਚ ਵੀ ਮੈਂ ਬੇਨਤੀ ਕਰੂੰਗਾ ਵੀ ਪਲੀਜ਼ ਜਿਹੜੇ ਇਹ ਹੈਗੇ ਨੇ, ਇਹਨਾਂ ਨੂੰ ਹਰਿਆਣਾ ਗਵਰਨਮੈਂਟ ਨੂੰ ਹਦਾਇਤਾਂ ਦਿੱਤੀਆਂ ਜਾਣ ਵੀ ਤੁਸੀਂ ਕਿਸੇ ਵੀ ਫੰਡਾਮੈਂਟਲ ਰਾਈਟ ਜਿਹੜੇ ਹੈਗੇ ਵਾਇਲੇਟ ਨਹੀਂ ਕਰ ਸਕਦੇ, ਆਪਦੇ ਬੈਰੀਕੇਡਸ ਚੱਕੋ ਤੇ ਕਿਸਾਨਾਂ ਨੂੰ ਅੱਗੇ ਜਾਣ ਦਿਓ। ਤੇ ਜਿਨ੍ਹਾਂ ਨੇ ਇਹਨਾਂ ਨੇ ਵਾਇਲੈਂਸ ਕੀਤਾ, ਜਿਹੜੇ ਪਬਲਿਕ ਸਰਵੈਂਟ ਉੱਥੇ ਬੈਠੇ ਨੇ, ਜਿਨ੍ਹਾਂ ਜਿਨ੍ਹਾਂ ਨੇ ਇਹ ਚੀਜ਼ ਕੀਤੀ ਹੈ ਫੰਡਾਮੈਂਟਲ ਰਾਈਟ ਵਾਇਲੇਟ ਕਰਨ, ਉਹਨਾਂ ਦੇ ਖਿਲਾਫ ਕ੍ਰਿਮੀਨਲ ਐਕਸ਼ਨਸ ਤੇ ਉਹਨਾਂ ਦੇ ਜਿਹੜੇ ਹੈਗੇ ਨੇ ਉਹਨਾਂ ਨੂੰ ਉਹਨਾਂ ਦੇ ਬਣਦੀ ਜਿਹੜੀ ਕਾਰਵਾਈ ਅਕੋਰਡਿੰਗ ਟੂ ਲਾਅ ਉਹ ਕੀਤੀ ਜਾਵੇ। ਲਾਅ ਸਾਰਿਆਂ ਲਈ ਸੇਮ ਹੈ, ਲਾਅ is supreme, ਚਾਹੇ ਉਹ ਪਬਲਿਕ ਸਰਵੈਂਟ ਹੋਵੇ, ਚਾਹੇ ਉਹ ਕਿਸਾਨ ਹੋਵੇ, ਚਾਹੇ ਜੋ ਵੀ ਹੋਣ, ਚਾਹੇ ਉਹ ਲੇਬਰ ਪਰਸਨ ਹੋਣ, ਜਿੰਨਾ ਵਾ ਸਾਰਿਆਂ ਲਈ ਸੇਮ ਹੈ। ਇਸ ਲਈ ਸਾਰਿਆਂ ਤੇ ਹੀ ਲਾਗੂ ਹੁੰਦੀ ਹੈ ਇਹ ਚੀਜ਼। ਸੋ ਇਸ ਕਰਕੇ ਅਸੀਂ ਐਜ਼ ਐਨ ਬਾਰ ਐਸੋਸੀਏਸ਼ਨ ਵੱਲੋਂ ਜਾਂ ਮੈਂ ਆਪਦੇ ਵੱਲੋਂ ਐਜ਼ ਐਨ ਐਡਵੋਕੇਟ ਇਹ ਬਿਲਕੁਲ ਕਹਿ ਰਹੇ ਹਾਂ ਵੀ ਇਹ ਬਿਲਕੁਲ ਸਰੇਆਮ ਗਲਤ ਹੈ, ਟੋਟਲੀ ਜਿਹੜਾ ਵਾਇਲੇਟਸ ਹੋ ਰਹੇ ਨੇ ਇੱਥੇ ਫੰਡਾਮੈਂਟਲ ਰਾਈਟ, ਤੇ ਇਹਨਾਂ ਨੂੰ ਕਰਨ ਦੇ ਲਈ ਆਪਾਂ ਨੂੰ ਅੱਗੇ ਜ਼ਰੂਰ ਆਉਣਾ ਚਾਹੀਦਾ। Thank you so much.